ਭਾਖੜਾ ਨਹਿਰ ਦੇ ਪੁਲ ਤੇ ਹਰੇ ਬਾਈ ਹਰੇ ਬਾਈ ਤੁਹਾਨੂੰ ਦਿਖਾ ਰਹੇ ਹਾਂ। ਦਰਖਤ ਹੀ ਦਰਖਤ ਲੱਗੇ ਹੋਏ ਨੇ, ਬਹੁਤ ਪੁਰਾਣੇ ਪੁਰਾਣੇ ਦਰਖਤ ਲੱਗੇ ਹੋਏ ਨੇ, ਤੁਹਾਨੂੰ ਦਿਖਾ ਰਹੇ ਹਾਂ। ਅੱਜ ਇੱਕ ਵਾਰੀ ਫਿਰ ਤੁਹਾਨੂੰ ਇਹ ਆਮ ਨਲਕੇ ਦਿਖਾ ਰਹੇ ਹਾਂ ਜੋ ਭਾਖੜਾ ਨਹਿਰ ਤੇ ਦੋ ਲੱਗੇ ਹੋਏ ਨੇ। ਪੰਜਾਬ ਦਾ ਪਾਣੀ ਦਾ ਪੱਧਰ ਕਾਫੀ ਹੇਠਾਂ ਵੱਲ ਚਲਾ ਗਿਆ, ਚੱਲਦਾ ਇਹ ਕਾਫੀ ਹੇਠਾਂ ਵੱਲ ਚਲਿਆ ਗਿਆ, ਪਰ ਆ ਭਾਖੜਾ ਨਹਿਰ ਤੇ ਜੋ ਦੋ ਨਲਕੇ ਲੱਗੇ ਹੋਏ ਨੇ, ਮਾੜਾ ਗੇੜੋਗੇ ਜੀ, ਦੋ ਨਲਕੇ ਲੱਗੇ ਹੋਏ ਨੇ, ਪਾਣੀ ਵੀ ਇਹਨਾਂ ਦਾ ਬਹੁਤ ਜ਼ਿਆਦਾ ਠੰਡਾ ਹੈ। ਬਰਫ਼ ਨੂੰ ਮਾਤ ਪਾਉਂਦਾ ਪਾਣੀ। ਆ ਵੀਰ ਇੱਥੇ ਨਲਕੇ ਦੇ ਕੋਲੇ ਸੇਵਾ ਕਰ ਰਹੇ ਨੇ, ਤੁਹਾਨੂੰ ਦਿਖਾ ਰਹੇ ਹਾਂ। ਇੱਥੋਂ ਭਾਖੜਾ ਦੇ ਵਿੱਚੋਂ ਇੱਕ ਛੋਟੀ ਨਹਿਰ ਹੋਰ ਕੱਢੀ ਵੀ ਹੈ, ਤੁਹਾਨੂੰ ਉਹਦਾ ਵੀ ਵਿਊ ਦਿਖਾ ਰਹੇ ਹਾਂ। ਵੱਡੀ ਗੱਲ ਕਮਾਲ ਦੀ ਇਹ ਹੈ ਵੀ ਭਾਖੜਾ ਦੇ ਪੁਲ ਤੇ ਦਰਖਤ ਹੀ ਦਰਖਤ ਲਗਾਏ ਗਏ ਨੇ, ਜੋ ਕਾਫੀ ਪੁਰਾਣੇ ਦਰਖਤ ਨੇ। ਆ ਤੁਹਾਨੂੰ ਇੱਧਰ ਪਿੱਪਲ ਦਾ ਦਰਖਤ ਦਿਖਾ ਰਹੇ ਹਾਂ, ਜੋ ਬਹੁਤ ਫੈਲਿਆ ਹੋਇਆ ਹੈ, ਬਹੁਤ ਹੀ ਪੁਰਾਣਾ ਦਰਖਤ ਹੈ। ਇੱਕ ਵੀਰ ਨੇ ਇਸ ਦੇ ਸੰਬੰਧ ਵਿੱਚ ਦੱਸਿਆ ਕਿ ਇਹ ਦਰਖਤ 100 ਸਾਲ ਤੋਂ ਵੱਧ ਪੁਰਾਣਾ ਦਰਖਤ ਹੈ। ਆ ਤੁਹਾਨੂੰ ਅਸੀਂ ਭਾਖੜਾ ਦੀਆਂ ਪੈ ਰਹੀਆਂ ਛੱਲਾਂ ਦਾ ਵਿਊ ਦਿਖਾ ਰਹੇ ਹਾਂ। ਬੂਟੇ ਬਹੁਤ, ਦਰਖਤ ਬਹੁਤ ਲੱਗੇ ਹੋਏ ਨੇ ਭਾਖੜਾ ਤੇ, ਦਰਖਤ ਬਹੁਤ ਲੱਗੇ ਹੋਏ ਨੇ। ਏਸੀ ਵਰਗੀ ਠੰਡੀ ਠੰਡੀ ਹਵਾ ਚੱਲ ਰਹੀ ਹੈ। ਇਹ ਤੁਹਾਨੂੰ ਪਟਿਆਲਾ ਸ਼ਹਿਰ ਦੇ ਵਿੱਚ ਜੋ ਸੜਕ ਜਾਂਦੀ ਹੈ ਭਾਖੜਾ ਤੋਂ, ਉਹਦਾ ਵਿਊ ਦਿਖਾ ਰਹੇ ਹਾਂ। ਅਗਰ ਇਹ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।